Chabbewal ਸਾਹਿਬ ਵੀ ਐਗਜ਼ਾਮਪਲਾਂ ਜਿਹੜੀਆਂ ਕਹਿੰਦੇ ਕਿ ਬੜੀਆਂ ਉਹ ਸੁਪਰ ਹਿੱਟ ਹੀ ਦਿੰਦੇ ਆ ਐਗਜ਼ਾਮਪਲਾਂ, ਕਹਿੰਦੇ ਕਿ ਬਾਈ ਉਹ ਹੁਣ ਪਰਿਭਾਸ਼ਿਤ ਕਰਦੇ ਪਏ ਆ, ਕਹਿੰਦੇ ਕਿ ਬਾਈ ਲੀਡਰਾਂ ਦੀ ਵੀ ਸਮਾਜ ਸੇਵਾ ਕਰਨੀ ਦੀ, ਕੋਈ ਚੱਕਰ ਨਹੀਂ, ਇੱਧਰ ਨਹੀਂ ਤਾਂ ਇੱਧਰ ਸਹੀ, ਕਹਿੰਦੇ ਕਿ ਬਾਈ। ਤੇ ਜਿਵੇਂ ਪੱਤਰਕਾਰ ਹੋ, ਕਹਿੰਦੇ ਕਿ ਬਾਈ ਤੁਸੀਂ ਅਖਬਾਰ ਇੱਧਰਲੇ 'ਚ ਨਹੀਂ ਚੱਲ ਗੱਲ ਬਣੀ, ਦੂਜੇ 'ਚ ਕਰ ਲਿਆ ਕੰਮ, ਕਹਿੰਦੇ ਤੁਸੀਂ ਵੀ ਤਾਂ ਸਮਾਜ ਸੇਵਾ ਹੀ ਕਰਦੇ ਹੋਗੇ।
ਨਹੀਂ ਨਹੀਂ, ਦੇਖੋ ਚਲੋ ਅੱਛਾ, ਉੱਥੇ ਬੈਠੇ ਸੀਗੇ ਜਿੰਪਾ ਸਾਹਿਬ ਦੇ ਨਾਲ
ਜੀ।
ਇੱਕ ਤੇ ਸੋਮਨ ਸਾਹਿਬ ਬੈਠੇ ਸੀਗੇ ਜਿਹੜੇ ਬਸਪਾ ਚੋਂ ਲਿਆਂਦੇ ਆ, ਤੇ ਪ੍ਰੈਸ ਕਾਨਫਰੰਸ 'ਚ ਦੂਜੇ ਬੈਠੇ ਸਨ ਡਾਕਟਰ Chabbewal.
ਜੀ।
ਕਹਿੰਦੇ ਜੀ ਮੈਨੂੰ ਇਹਦੇ ਆਉਣ ਨਾਲ ਮਜ਼ਬੂਤੀ ਮਿਲੇਗੀ।
ਅੱਛਾ ਜੀ, ਮਤਲਬ ਪਹਿਲਾਂ ਤੁਹਾਡੇ ਆਉਣ ਨਾਲ ਮਾਨ ਸਾਹਿਬ
ਮਤਲਬ ਕਿ ਇੱਕ ਦਲ ਬਦਲੂ ਕਹਿ ਰਿਹਾ ਕਿ ਦੂਸਰੇ ਦੇ ਦਲ ਬਦਲਣ ਦੇ ਨਾਲ ਮੈਨੂੰ ਮਜ਼ਬੂਤੀ ਮਿਲ ਰਹੀ ਹੈ।
ਵੀ ਪਹਿਲਾਂ ਤੁਹਾਡੇ ਆਉਣ ਨਾਲ ਮਾਨ ਸਾਹਿਬ ਨੂੰ ਮਜ਼ਬੂਤੀ ਮਿਲੀ।
ਤੇ ਉੱਥੇ ਫਿਰ ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਾਂ ਬਾਤਾਂ ਕਰ ਰਹੇ ਸੀਗੇ ਤੇ ਉਹਨਾਂ ਨੇ ਦਲ ਬਦਲੀ ਤੇ ਕਿਤੇ ਸਵਾਲ ਕੀਤਾ ਤੇ Chabbewal ਸਾਹਿਬ ਬਣਾ ਸਵਾਰ ਕੇ ਹੁਣ ਪੱਤਰਕਾਰ ਨੂੰ ਅੱਗੋਂ ਕਹਿੰਦੇ ਕਿ ਤੁਸੀਂ ਵੀ ਤੇ ਅਖਬਾਰਾਂ ਬਦਲ ਲੈਂਦੇ ਜੇ ਯਾਰ, ਕਰਨੀ ਤੇ ਸਮਾਜ ਸੇਵਾ, ਤੁਸੀਂ ਸਮਾਜ ਸੇਵਾ ਕਰਨੀ ਆ, ਕੀ ਅਖਬਾਰ ਬਦਲੇ ਆ ਤੇ ਤੁਸੀਂ ਉਹ ਆਪਦਾ ਮਿਸ਼ਨ ਛੱਡ ਦਿੰਦੇ ਹੋ। ਪਹਿਲੀ ਗੱਲ ਇਹ ਯਾਰ ਕਿਹੜੇ ਮਿਸ਼ਨ ਹੁੰਦੇ ਆ, ਪੱਤਰਕਾਰ ਵੀ ਆਪਦਾ ਸਿੱਧੀ ਗੱਲ ਹੈ ਟਮਟਮਾ ਚਲਾਉਂਦੇ ਆ। ਮੈਂ ਐਵੇਂ ਕਵਾਂ, ਸਾਨੂੰ ਵੀ ਜਦੋਂ ਅਸੀਂ ਆਏ ਸੀਗੇ, ਮੈਂ ਕਿਹਾ ਯਾਰ ਕੋਈ ਮਿਸ਼ਨ ਮੁਸ਼ਨ ਨਹੀਂ ਹੁੰਦਾ ਭਰਾਵੋ, ਆਪਦੇ ਢਿੱਡ ਤੇ ਅਸੀਂ ਤਾਂ ਆਪਦੇ ਢਿੱਡ ਦਾ ਜੁਗਾੜ ਕਰਦੇ ਹਾਂ।
ਜੀ।
ਠੀਕ ਹੈ ਨਾ, ਅੱਜ ਵੀ ਢਿੱਡ ਦਾ ਜੁਗਾੜ ਕਰਦੇ ਹਾਂ। ਕੋਈ ਮਨੋਰੰਜਨ ਸਮਝੇ, ਕੋਈ ਜਾਣਕਾਰੀ ਸਮਝੇ, ਕੋਈ ਟਰੋਲ ਕਰੇ, ਉਹ ਵੱਖਰਾ ਵੱਖਰਾ ਵਿਸ਼ਾ ਹੈ। ਤੇ ਗੱਲ ਇਹ ਆ ਕਿ ਉਹ ਜਿਹੜੀ ਇਸ ਚੀਜ਼ ਨੂੰ ਤੁਲਨਾ ਦੇ ਰਹੇ ਆ, ਉਹ ਤੁਲਨਾ ਗਲਤ ਹੈ। ਕਈ ਵਾਰ ਇੱਕ ਪੱਤਰਕਾਰ ਜਿਹੜਾ ਹੈ ਨਾ, ਉਹ ਕਿਸੇ ਅਦਾਰੇ 'ਚ ਦਾਬੂ ਹੁੰਦਾ, ਉਹ ਖੁੱਲ੍ਹ ਕੇ ਲਿਖਣ ਦਾ ਸ਼ੌਂਕੀ ਹੁੰਦਾ, ਉਹ ਬੇਬਾਕ ਲਿਖਦਾ, ਉਹ ਕਹਿ ਲਓ ਕਿ ਪੂਰਾ ਟੱਸ ਤੋੜਵਾ ਲਿਖਦਾ, ਉੱਤੇ ਉਹਦਾ ਐਡੀਟਰ ਵਿਕਿਆ, ਸਬ ਐਡੀਟਰ ਵਿਕਿਆ, ਉਹਦਾ ਡੈਸਕ ਵਾਲਾ ਵਿਕਿਆ। ਤਦ ਉਹ ਕੀ ਕਰੇਗਾ? ਉਹ ਤਦ ਇਹ ਕਰੇਗਾ ਕਿ ਸਤਿ ਸ੍ਰੀ ਅਕਾਲ, ਤਾਂ ਦੂਸਰੇ ਤੋਂ ਅਥਾਰਟੀ ਲੈਟਰ ਲਵੇਗਾ, ਆਪਣੀਆਂ ਖਬਰਾਂ ਚਾਲੂ ਕਰੇਗਾ। ਤੇ ਪਰ ਤੁਸੀਂ ਕੀ ਕਰਦੇ ਹੋ? ਤੁਸੀਂ ਕੀ ਕਰਦੇ ਹੋ ਕਿ ਤੁਹਾਡੇ ਖਿਲਾਫ ਤੇ ਉਹ ਕੋਠਿਆਂ ਦੀ ਜਾਂਚ ਸੀਗੀ, ਜਿਹਦੀ ਜਾਣਕਾਰੀ ਤੇ ਸਫਾਈ ਤੁਸੀਂ ਫਿਰ ਝੂਠੀ ਦਿੱਤੀ, ਤੁਹਾਡੀ ਉਹਨਾਂ ਨੇ ਬਾਂਹ ਟਵਿਸਟ ਕੀਤੀ, ਬਾਂਹ ਮਰੋੜੀ, ਹਾਲੇ ਤੇ ਜਰਕਾਟਾ ਪੈਣਾ ਸੀਗਾ, ਉਸ ਤੋਂ ਪਹਿਲਾਂ ਹੀ ਤੁਹਾਡਾ ਉਹਨਾਂ ਦੇ ਵਿਹੜੇ ਛਣਕਾਟਾ ਪੈ ਗਿਆ ਨਾ। ਮਿੱਤਰਾਂ ਦੀਆਂ ਝਾਂਜਰਾਂ ਤੋਂ ਪਤਾ ਨਹੀਂ ਕਿ ਗੈਰਾਂ ਦੇ ਵਿਹੜੇ ਛਣਕਾ ਆਈਆਂ, ਤੇ ਛਣਕਾ ਕੀ ਇੱਥੇ ਤੇ ਝਾਂਜਰਾਂ ਉੱਥੇ ਲਾ ਹੀ ਜਾਂਦੀਆਂ।
ਕੀ ਪਤਾ ਪੰਡ 'ਚ ਹੀ ਸਮਾਨ ਸਾਰਾ ਹੋਵੇ। ਜੀ
ਤਾਂ ਬਈ ਮਤਲਬ ਕਿ ਇਹਨਾਂ ਚੀਜ਼ਾਂ ਨੂੰ ਯਾਰ ਮੈਂ ਬਸ ਆਪਦਾ ਆਪ ਬਚਾਉਣ ਵਾਸਤੇ ਕਿ ਪੱਤਰਕਾਰ ਤੇ ਇਸ ਤਰ੍ਹਾਂ ਵੀ ਕਹਿ ਲਓ ਕਿ ਆਪਦੀ ਬਦਲੀ ਜਿਹੜੀ ਕਰਵਾਉਂਦੇ ਆ ਕਿ ਗਾਂਹ ਜਾ ਕੇ ਯਾਰ ਮੈਂ ਇੱਥੇ ਮੇਰਾ ਨਹੀਂ ਸੂਤ ਬਣਦਾ ਜਾਂ ਇੱਥੇ ਮੇਰੀ ਤਨਖਾਹ ਘੱਟ ਹੈ, ਉੱਥੇ ਘੱਟ ਹੈ, ਉਹ ਵੀ ਤਾਂ ਲੈ ਲਓ ਨਾ ਕਿ ਵੀ ਤੁਹਾਨੂੰ ਇੱਥੇ ਫਾਇਦਾ ਘੱਟ ਹੋ ਰਿਹਾ ਸੀ, ਹੁਣ ਉੱਥੇ ਫਾਇਦਾ ਜ਼ਿਆਦਾ ਹੋ ਰਿਹਾ।
ਜੀ।
ਫਰਜ਼ ਕਰੋ ਅਸੀਂ ਆਈ ਵਰਲਡ 'ਤੇ ਹਾਂ, ਤਾਂ ਕੱਲ੍ਹ ਨੂੰ ਹੋ ਸਕਦਾ ਯਾਰ ਮੰਨ ਲਓ ਤੁਹਾਨੂੰ ਕੋਈ ਚੈਨਲ ਵਧੀਆ ਪੈਕੇਜ ਦੇਵੇ, ਤੁਸੀਂ ਮੈਨੇਜਮੈਂਟ ਨੂੰ ਕਹੋ ਕਿ ਬਾਈ ਯਾਰ ਸਤਿ ਸ਼੍ਰੀ ਅਕਾਲ, ਮੈਂ ਜਿੰਨੀ ਤੁਹਾਨੂੰ ਸੇਵਾ ਦਿੱਤੀ, ਮੈਂ ਹੁਣ ਉੱਧਰ ਜਾਣਾ, ਕੋਈ ਨਹੀਂ ਰੋਕ ਸਕਦਾ।
ਤਾਂ ਤੁਸੀਂ ਉਹਨੂੰ ਵੀ ਥੋੜ੍ਹਾ ਜਿਹਾ ਤਸ਼ਬੀਹ ਦੇ ਕੇ ਕਹੋ ਨਾ ਕਿ ਕਈ ਵਾਰ ਵੀਰੇ ਸਾਨੂੰ ਨਾ ਉੱਧਰੋਂ ਲਾਭ ਘੱਟ ਹੋ ਰਿਹਾ ਹੁੰਦਾ, ਤਾਂ ਅਸੀਂ ਉਸ ਕਰਕੇ ਇੱਧਰ ਦਲ ਬਦਲੀ ਕਰ ਲੈਂਦੇ ਪੱਤਰਕਾਰਾਂ ਵਾਂਗੂ।
ਜੀ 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 ਹਾਂ, ਐਗਜ਼ਾਮਪਲਾਂ ਦੇ ਦਿੰਦੇ।
<laughs> ਇਹ ਵੀ ਤਾਂ ਕਹੋ ਨਾ।
ਮੈंने ਵੀ ਇੱਕ ਵਾਰੀ ਬਿਕਰਮ ਮਜੀਠੀਆ ਨੇ ਐਗਜ਼ਾਮਪਲ ਦਿੱਤੀ ਸੀਗੀ।
ਅੱਛਾ ਜੀ।
ਮੈਂ ਉਹਨਾਂ ਨੂੰ ਪੁੱਛ ਲਿਆ ਪ੍ਰਧਾਨ ਸਾਹਿਬ ਬਾਰੇ, ਉਹ ਮਲੋਟ ਆਏ ਸੀਗੇ। ਮੈਂ ਕਿਹਾ ਜੀ ਪ੍ਰਧਾਨ ਸਾਹਿਬ ਨੂੰ ਕੋਈ ਸਵਾਲ ਮੇਰੇ ਯਾਦ ਨਹੀਂ ਹੁਣ ਪ੍ਰੋਪਰਲੀ ਕਿਸੇ ਵਿਸ਼ੇ ਨੂੰ ਲੈ ਕੇ। ਕਹਿੰਦੇ ਜੀ ਕਿ ਬਾਈ, ਉਹ ਕਹਿੰਦੇ ਕਾਕਾ ਵੀ ਤੂੰ ਕਿਹੜੇ ਅਖਬਾਰ 'ਚ ਕੰਮ ਕਰਦਾ? ਮੈਂ ਕਿਹਾ ਜੀ ਮੈਂ ਫਲਾਣੇ 'ਚ। ਕਹਿੰਦੇ ਅੱਛਾ ਠੀਕ ਹੈ, ਹਿੰਦੀ ਅਖਬਾਰ ਦਾ ਨਾਮ ਲਿਆ ਮੈਂ। ਤਾਂ ਉਹ ਕਹਿੰਦੇ ਤੂੰ ਫਲਾਣਾ ਨਾਲ ਵਾਲਾ ਹਿੰਦੀ ਅਖਬਾਰ ਜਿਹੜਾ ਕੰਪੀਟੀਟਰ ਆ, ਕਹਿੰਦੇ ਤੇ ਬਾਈ ਤੂੰ ਉਹਦੇ ਬਾਰੇ ਕੋਈ ਗੱਲ ਚੀਜ਼ ਬੋਲ ਸਕਦਾ? ਕਹਿੰਦੇ ਕਿ ਤੇਰੀ ਤੂੰ ਉਹਨਾਂ ਦੀ ਕੋਈ ਗਰੰਟੀ ਚੱਕ ਲੇਗਾ? ਮੈਂ ਕਿਹਾ ਜੀ ਨਹੀਂ। ਕਹਿੰਦੇ ਵੀ ਤੂੰ ਉਹਨਾਂ ਬਾਰੇ ਕੁਝ ਬੋਲ ਨਹੀਂ ਸਕਦਾ, ਮੈਂ ਵੀ ਪ੍ਰਧਾਨ ਜੀ ਬਾਰੇ ਨਹੀਂ ਕੁਝ ਬੋਲ ਸਕਦਾ।
ਕਿਉਂਕਿ ਬਾਈ ਜੀ ਪਤਾ ਕੀ ਹੈ, ਇਹਨਾਂ ਸਾਰੀਆਂ ਚੀਜ਼ਾਂ ਤੋਂ ਉਸ ਵੇਲੇ ਬਿਕਰਮਜੀਤ ਮਜੀਠੀਆ ਵਾਕਫ ਹੋ ਚੁੱਕੇ ਸਨ, ਕਿਉਂਕਿ ਉਹ ਲੋਕ ਸੰਪਰਕ ਮੰਤਰੀ ਸੀਗੇ।
ਜੀ ਜੀ ਜੀ
ਤਾਂ ਤੁਹਾਨੂੰ ਉਲਝਾ ਲਿਆ, ਤੁਸੀਂ ਉਹਦੇ ਵਾਸਤੇ, ਉਹਦੇ ਕਾਊਂਟਰ ਵਾਸਤੇ ਤਿਆਰ ਹੀ ਨਹੀਂ ਹੋਵੋਗੇ।
ਜੀ
ਇੱਥੇ ਤੇ ਅਸੀਂ ਮਾਰ ਖਾ ਜਾਂਦੇ ਹਾਂ ਕਿ ਕਾਊਂਟਰ ਵਾਸਤੇ ਅਸੀਂ ਤਿਆਰ ਨਹੀਂ ਹੁੰਦੇ।
ਜੀ
ਤਾਂ ਤੁਸੀਂ ਠੋਕ ਕੇ ਕਹਿੰਦੇ ਕਿ ਹਾਂ ਬਈ, ਜੇ ਕਹਿਣ ਤੇ ਆਈ ਤਾਂ ਗੱਲ ਆਪਦੇ ਅਖਬਾਰ ਨੂੰ ਵੀ ਲਿਖ ਕੇ ਭੇਜ ਦੂੰਗਾ, ਤੇ ਜੇ ਕਹਿਣ ਤੇ ਆਈ ਤਾਂ ਉਹਨਾਂ ਦੇ ਵਿਰੁੱਧ ਵੀ ਕਹੂੰਗਾ ਜੋ ਸਾਡੇ ਅਖਬਾਰ ਦੇ ਮੁਕਾਬਲੇ ਕਮਜ਼ੋਰ ਨੇ ਜਾਂ ਤਾਕਤਵਰ ਨੇ।
ਜੀ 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 ਇਹਨੇ ਨੂੰ ਨਿਕਲ ਕੇ ਤੁਹਾਨੂੰ ਪਤਾ ਹੀ ਹੈ ਨਾਲ ਦੀ ਨਾਲ।
ਇਹੀ ਹੈ ਨਾ ਕਿ ਉਹਨਾਂ ਦਾ ਕਾਊਂਟਰ, ਮਤਲਬ ਕਿ ਉਹਨਾਂ ਨੇ ਸਿੱਖਿਆ ਹੁੰਦਾ। ਅਸੀਂ ਪੱਤਰਕਾਰ ਜਦੋਂ, ਕਿਉਂਕਿ ਹਾਂ ਠੀਕ ਆ, ਜੂਨੀਅਰ ਹੁੰਦੇ ਆਪਾਂ ਜਾਂ ਕਹਿ ਲਓ ਕਿ ਥੋੜ੍ਹੇ ਪਰਪੱਕ ਘੱਟ ਹੁੰਦੇ ਆ, ਤਾਂ ਉਸ ਵੇਲੇ ਕਹਿ ਲਓ ਕਿ ਇਹਨਾਂ ਚੀਜ਼ਾਂ ਦੀ ਬੁਣਤੀ ਨਹੀਂ ਬੁਣੀ ਜਾਂਦੀ, ਪਰ ਤਿਆਰ ਰਹਿਣਾ ਚਾਹੀਦਾ।
ਜੀ
ਪੱਤਰਕਾਰ ਨੂੰ ਵੀ ਕਈ ਵਾਰ ਜਵਾਬ ਦੇਣਾ ਪੈਂਦਾ ਹੈ।
ਜੀ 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 ਜੀ
ਇਹ ਪਰ ਪੂਰੇ ਉਦੋਂ ਤੱਕ ਪਰਪੱਕ ਹੋ ਚੁੱਕੇ ਹੋਣਗੇ, ਕਿਉਂਕਿ ਸੂਚਨਾ ਪ੍ਰਸਾਰਣ ਨਹੀਂ, ਲੋਕ ਸੰਪਰਕ ਮੰਤਰੀ ਹੁੰਦੇ ਆ ਨਾ, ਇਹ ਬਹੁਤ ਬਰੀਕੀ ਨਾਲ ਕੰਮ ਵੇਖਦੇ ਰਹੇ, ਬਹੁਤ ਬਰੀਕੀ ਨਾਲ।
ਜੀ ਜੀ ਹਾਂ, ਇਹਨਾਂ ਨੂੰ ਸਾਰੀਆਂ ਕੁੰਡੀਆਂ ਪਤਾ।
ਸਾਰੇ ਪੱਤਰਕਾਰਾਂ ਦਾ ਇਹਨਾਂ ਨੂੰ ਪਤਾ ਹੁੰਦਾ ਸੀਗਾ ਕਿਹੜੀ ਬੀਟ 'ਚ ਕਿਹੜਾ ਪੱਤਰਕਾਰ ਹੈ, ਕਿਹੜਾ ਕਿਸ ਤਰ੍ਹਾਂ ਲਿਖਦਾ, ਕਿਹੜਾ ਕਿਸ ਤਰ੍ਹਾਂ ਲਿਖਦਾ, ਪੂਰੀ ਜਾਣਕਾਰੀ ਹੁੰਦੀ ਸੀਗੀ।
ਜੀ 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 ਜੀ। ਇਧਰਲੇ ਪਾਸੇ ਤੋਂ ਮੌਸਮ ਬਾਈ ਨਹੀਂ ਫਿਲਹਾਲ ਬਈ ਸਾਡੇ ਵਾਲੇ ਪਾਸੇ ਤਾਂ ਜਦੋਂ ਅਸੀਂ ਬੈਠੇ ਸੀ ਪ੍ਰੋਗਰਾਮ ਲਈ ਉਸ ਤੋਂ ਪਹਿਲਾਂ ਤਾਂ ਧੁੱਪ ਨਿਕਲੀ ਸੀ, ਹੁਣ ਪਤਾ ਨਹੀਂ ਹੈ ਕਿੱਦਾਂ ਦਾ ਮੌਸਮ ਹੋਏਗਾ। ਕਹਿੰਦੇ ਕਿ ਬਈ ਜਲੰਧਰ ਵਾਲੇ ਪਾਸੇ ਤਾਂ ਬਈ ਕੰਮ ਹਨੇਰੀ ਚੱਲਦੀ ਪਈ ਹੈ, ਇੱਧਰਲੇ ਪਾਸੇ ਤਾਂ ਬਈ ਪਤਾ ਨਹੀਂ ਹੈ ਫਿਲਹਾਲ। ਚਲੋ ਖੈਰ ਮਿੰਟੂ ਜੀ, ਆਪਾਂ ਗੱਲਬਾਤ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਖੋਲ੍ਹ ਲਈਏ ਜੀ। ਉਧਰੋਂ ਗੱਲ ਕਰੀਏ ਮਿੰਟੂ ਜੀ ਵਸੋਂ ਨੂੰ ਲੈ ਕੇ, ਕਹਿੰਦੇ ਕਿ
ਤੇ ਉਹਨਾਂ 7-8 ਜ਼ਿਲ੍ਹਿਆਂ 'ਚ ਅਲਰਟ ਸੀਗਾ, ਠੀਕ ਹੈ ਜੀ।
ਜੀ
ਉਹਦੇ 'ਚ ਸ਼ਾਇਦ ਮੁਕਤਸਰ ਨਹੀਂ ਹੈਗਾ, ਫਰੀਦਕੋਟ ਫਿਰੋਜ਼ਪੁਰ ਤੱਕ ਸ਼ਾਇਦ ਹੈਗਾ ਅਲਰਟ ਹੈ।
ਜੀ ਜੀ
ਉੱਤੇ ਉੱਤੇ ਜਿੱਦਾਂ ਪਠਾਨਕੋਟ, ਅੰਮ੍ਰਿਤਸਰ, ਜਲੰਧਰ, ਇਹਨਾਂ ਇਲਾਕਿਆਂ 'ਚ ਹੈਗਾ ਸ਼ਾਇਦ ਅਲਰਟ। ਤੇ 2 ਦਿਨ ਮੌਸਮ ਜਿਹੜਾ ਇਸ ਤਰ੍ਹਾਂ ਰਹਿਣ ਦੀ ਸੰਭਾਵਨਾ, ਫਿਰ ਖੁਸ਼ਕ ਹੋ ਜਾਏਗਾ ਤੇ ਫਿਰ ਕੋਈ ਵੈਸਟਰਨ ਡਿਸਟਰਬੈਂਸ ਬਣਿਆ ਤੇ ਉੱਦਾਂ ਨਹੀਂ ਤਾਂ ਫਿਰ ਪ੍ਰੀ ਮੌਨਸੂਨ ਆਏਗਾ, ਮੌਨਸੂਨ ਆਏਗਾ।
ਜੀ
ਹੁਣ ਕਹਿ ਲਓ ਕਿ ਇਹ ਤੇ ਸਮੇਂ ਦਾ ਗੇੜ ਜਿਹੜਾ ਇਸ ਤਰ੍ਹਾਂ ਗਿੜਦਾ ਹੀ ਜਾਣਾ ਆ, ਕਦੇ ਬੜੀ ਭਿਆਨਕ ਗਰਮੀ, ਕਦੇ ਗਰਮੀ ਤੋਂ ਰਾਹਤ, ਐਂ ਹੀ ਚੱਲੂ ਕੰਮ।
ਜੀ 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 ਜੀ। ਅੱਛਾ ਮਿੰਟੂ ਜੀ, ਇੱਕ ਹੋਰ ਚਰਚਾ ਚੱਲਦੀ ਪਈ ਹੈ, ਕਹਿੰਦੇ ਕਿ ਮੁਸਲਮਾਨਾਂ ਦੀ ਵਸੋਂ ਆ ਜਿਹੜੀ ਉਹ ਵੱਧ ਗਈ ਆ, ਹਿੰਦੂਆਂ ਦੀ ਵਸੋਂ ਘਟੀ ਆ, ਇਹ ਕੀ ਕਹਾਣੀ ਹੈ ਮਿੰਟੂ ਜੀ?
ਅਰੇ ਬਾਬਾ, ਇਹ ਨਾ ਹੁਣ ਜਿਹੜਾ ਦੇਖ, ਤੁਸੀਂ ਦੇਖੋ ਇੱਕ ਚੀਜ਼ ਦੇਖੋ, ਮੈਂ ਉਹ ਕੁਛ ਡਾਟਾ ਵੀ ਇਕੱਠਾ ਕੀਤਾ, ਮੈਂ ਉਹ ਤੁਹਾਨੂੰ ਦੱਸ ਦੇਣਾ।
ਜੀ
ਮਾਨ ਸਾਹਿਬ, ਇਹ ਕਿੱਥੋਂ ਗੱਲ ਚੱਲੀ?
ਜੀ
ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਮਿਸਾਲ ਦੇਣਾ।
ਮੱਛੀ, ਤੇਜਸਵੀ ਨੇ ਮੱਛੀ ਖਾਧੀ ਜਿਸ ਦਿਨ।
ਜੀ।
ਤੇ ਇੰਡੀਆ ਬਹੁਤ ਵੰਨ ਸੁਵੰਨਾ ਦੇਸ਼ ਆ, ਹਿੰਦੂ ਧਰਮ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, ਕਿਤੇ ਕਿਸੇ ਖਾਸ ਮੌਕੇ ਤੇ ਸ਼ਾਕਾਹਾਰ ਹੁੰਦਾ, ਕਿਤੇ ਕੁਝ ਚੱਲਦਾ। ਮੱਛੀ ਨੂੰ ਜੋੜਿਆ ਗਿਆ, ਮੱਛੀ ਤੋਂ ਆ ਗਿਆ ਫਿਰ ਰੱਬ ਤੁਹਾਡਾ ਭਲਾ ਕਰੇ ਬਈ, ਮੁਗਲ ਆ ਗਏ ਫਿਰ ਆ ਗਿਆ ਲੀਗ, ਮੁਸਲਿਮ ਲੀਗ ਆ ਗਿਆ, ਫਿਰ ਆ ਗਿਆ ਮੰਗਲ ਸੂਤਰ, ਫਿਰ ਵਿੱਚ ਆ ਗਈ ਮੱਝ, ਠੀਕ ਹੈ ਜੀ, ਫਿਰ ਆ ਗਿਆ ਅਡਾਨੀ ਅੰਬਾਨੀ, ਰਾਹੁਲ ਗਾਂਧੀ।
ਜੀ। ਜੀ।
ਸਫ਼ਰ ਦੇਖੋ ਨਾ, ਕ੍ਰੋਨੋਲੋਜੀ ਇਹ ਦੇਖੋ, ਸਮਝੋ। ਤਾਂ ਮਤਲਬ ਕਿ ਹੁਣ ਕੀ ਹੈ ਕਿ ਇਹ ਅੰਕੜਾ ਜਿਹੜਾ ਹੈ ਉਹ ਕਿਹਨੇ ਦਿੱਤਾ? ਉਹ ਦਿੱਤਾ ਹੈ ਪ੍ਰਧਾਨ ਮੰਤਰੀ ਦਾ ਜਿਹੜਾ ਦਫ਼ਤਰ ਹੈ ਉਹਦਾ ਜੋ ਆਰਥਿਕ ਸਲਾਹਕਾਰ ਕੌਂਸਲ ਹੈ ਉਹਦਾ ਡਾਟਾ ਪੇਸ਼ ਕਰ ਰਿਹਾ।
ਜੀ
ਕਦੋਂ ਕਰ ਰਿਹਾ? ਇਲੈਕਸ਼ਨ ਵਿੱਚ, ਜਦੋਂ ਹਿੰਦੂ ਮੁਸਲਮ ਦਾ ਨੈਰੇਟਿਵ ਬਣਾਇਆ ਜਾ ਰਿਹਾ, ਜਦੋਂ ਇਹ ਕਿਹਾ ਜਾ ਰਿਹਾ ਕਿ ਯਾਰ ਤੁਹਾਡਾ, ਯਾਨੀ ਖਾਸ ਤੌਰ ਤੇ OBC ਦਾ, SC ST ਦਾ ਜਿਹੜਾ ਰਿਜ਼ਰਵੇਸ਼ਨ ਹੈ ਉਹ ਖੋਹ ਕੇ ਮੁਸਲਮਾਨਾਂ ਨੂੰ ਦੇ ਦਿੱਤਾ ਜਾਊਗਾ। ਤੇ ਇਸੇ ਸਲਾਹਕਾਰ ਬੋਰਡ ਦੇ ਵਿੱਚ ਹੀ ਹਜ਼ੂਰ ਇੱਕ ਸਲਾਹਕਾਰ ਐਸਾ ਹੈ ਜਿਹਦਾ ਨਾਮ ਮੈਨੂੰ ਵਿਸਰ ਗਿਆ, ਲੈਣ ਤੋਂ ਗੁਰੇਜ਼ ਨਹੀਂ, ਉਸਨੇ ਸੰਵਿਧਾਨ ਬਦਲਣ ਦੀ ਵਕਾਲਤ ਕੀਤੀ ਸੀ। ਤਾਂ ਤੁਸੀਂ ਸੋਚ ਸਕਦੇ ਹੋ ਕਿ ਹਾਂ, ਡਾਟਾ ਜਿਹੜਾ ਉਹ ਪੜ੍ਹ ਲੈਣਾ ਚਾਹੀਦਾ ਤਾਂ ਕਿ ਥੋੜ੍ਹੀ ਤਸੱਲੀ ਹੋ ਜਾਵੇ, ਥੋੜ੍ਹੀ ਜਾਣਕਾਰੀ ਆਪਾਂ ਨੂੰ ਮਿਲ ਜਾਵੇ।
ਜੀ।
ਤਾਂ ਡਾਟਾ ਕੀ ਸੀਗਾ? ਡਾਟਾ ਇਹ ਆ ਕਿ 65 ਸਾਲਾਂ 'ਚ ਹਿੰਦੂ 7% ਘਟ ਗਏ ਆ, ਮੁਸਲਿਮ 4% ਜਿਹੜੇ ਉਹ ਵੱਧ ਗਏ। ਇਹ ਡਾਟਾ ਇਹਨਾਂ ਨੇ ਕਲੈਕਟ ਕੀਤਾ, ਮਤਲਬ ਕਿ ਪਿਛਲੇ 65 ਸਾਲ ਦਾ।